ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪਰਮਜੀਤ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਦੋਸਤੋ ਸਾਰੇ ਭਰਾ ਜਾਣਦੇ ਆ, ਪਸ਼ੂ ਵਪਾਰ ਦਾ ਕਿੱਤਾ ਕਰਦਾ ਵੀਰ, ਤੇ ਪਸ਼ੂ ਦੋਸਤੋ ਬਹੁਤ ਚੰਗੀ ਵਧੀਆ ਕੁਆਲਿਟੀ ਦੇ ਆਉਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਵੀਡੀਓ ਇਸ ਵੀਡੀਓ ਦੇ ਵਿੱਚ ਦੋਸਤੋ ਇੱਕ ਮੱਝ ਤੁਹਾਨੂੰ ਦਿਖਾਵਾਂਗੇ ਆਪਾਂ, ਬਿਲਕੁਲ ਸੱਜਰ ਤਾਜੀ ਸੂਈ ਆ ਤੇ ਬਹੁਤ ਖੂਬਸੂਰਤ ਮੱਝ ਆ ਦੋਸਤੋ। ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਵੀਰ ਪਰਮਜੀਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ ਦਸ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ ਸਾਢੇ ਦਸ ਪੌਣੇ ਗਿਆਰਾਂ ਕੁ ਵਜੇ ਦਾ। ਸੋ ਮੱਝ ਚੰਗੀ ਆ, ਵੱਡੀ ਆ ਦੋਸਤੋ, ਚੌੜੇ ਪੱਲੇ ਦੀ ਮੈਂ ਆ। ਬਾਕੀ ਮਿਲਕ ਰਿਕਾਰਡ ਕੀ ਰਹੂਗਾ, ਹੁਣ ਮੌਕੇ ਤੇ ਬੌਲਾ ਜਾਂ ਦੁੱਧ ਕਿੰਨਾ ਹਾਜ਼ਰ ਆ, ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਫੁੱਲ ਇਨਫੋਰਮੇਸ਼ਨ ਜਿਹੜੀ ਆ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਪੱਟੀ ਸ਼ਹਿਰ ਤੋਂ ਦੋਸਤੋ ਜੇਕਰ ਗੱਲ ਕਰੀਏ ਤੇ ਪੰਜ ਕਿਲੋਮੀਟਰ ਦੀ ਦੂਰੀ, ਨਦੌਰ ਪਿੰਡ ਬਿਲਕੁਲ ਲਾਗੇ, ਦਦੇਹਰ ਸਾਹਿਬ ਪਿੰਡ ਪਨਗੋਟੇ ਦੇ ਬਿਲਕੁਲ ਨਜ਼ਦੀਕ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਪਰਮਜੀਤ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਪਰਮਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਜੀ?
ਬਹੁਤ ਵਧੀਆ ਸੰਧੂ ਸਾਹਿਬ, ਕਿਰਪਾ ਗੁਰੂ ਰਾਮਦਾਸ ਦੀ ਜੀ। ਸਾਰੇ ਹੀ ਆਪਣੇ YouTube Raj Sandhu dairy farm ਵਾਲੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਪਰਮਜੀਤ।
ਹਾਂਜੀ ਹਾਂਜੀ।
ਤੇ ਬਾਕੀ ਗਰਮੀ ਗੁਰਮੀ ਦਾ ਕਾਫੀ ਰੁਝਾਨ ਵਧਿਆ ਹੋਇਆ ਜੀ।
ਹਾਂਜੀ ਸੰਧੂ ਸਾਹਿਬ, ਗਰਮੀ ਦੇ ਐਂਡ ਸਿਖਰਾਂ ਦੇ ਕੰਮ ਗਿਆ ਵਾ, ਬਾਕੀ ਚਲੋ ਜੀ ਪ੍ਰਮਾਤਮਾ ਦੇ ਵੱਸ ਵਾ।
ਹਾਂਜੀ ਹਾਂਜੀ, ਹਾਂ ਜੈਸੇ ਕੁਦਰਤ ਦੇ ਰੰਗ ਹਨ।
ਬਿਲਕੁਲ ਜੀ ਬਿਲਕੁਲ।
ਬਿਲਕੁਲ ਜੀ।
ਹਾਂਜੀ ਹਾਂਜੀ
ਅੱਛਾ ਵੀਰ ਪਰਮਜੀਤ, ਅੱਜ ਬਹੁਤ ਖੂਬਸੂਰਤ ਇਹ ਆਪਾਂ ਇੱਕ ਮੱਝ ਜਿਹੜੀ ਦਿਖਾਉਣ ਜਾ ਰਹੇ ਹਾਂ।
ਹਾਂਜੀ ਸੰਧੂ ਸਾਹਿਬ, ਇਹ ਕੱਲ ਸੂਈ ਹੈ ਕਰਮਾਂ ਵਾਲੀ, ਤਕਰੀਬਨ ਇੱਕ ਡੇਢ ਵਜੇ ਦੁਪਹਿਰ।
ਠੀਕ ਹੈ ਜੀ,
ਹਾਂਜੀ, ਜੇਰ ਵਗੈਰਾ ਸਭ ਡਨ ਆ ਤੇ ਸਭ ਵੀਡੀਓ ਆਪਣੇ ਕੋਲੇ ਹੈ।
ਠੀਕ ਹੈ ਜੀ,
ਕੱਲ ਸੂਈ ਦੀ ਇੱਕ ਡੇਢ ਵਜੇ ਦੀ, ਬਿਲਕੁਲ ਸਾਫ਼ ਹੋ ਚੁੱਕੀ ਹੈ, ਜੇਰ ਤੋਂ ਬੋਲੇ ਤੋਂ ਹੁਣ ਕਰਮਾਂ ਵਾਲੀ ਚੋਈ ਹੈ।
ਠੀਕ ਹੈ ਜੀ, ਠੀਕ ਹੈ ਜੀ।
ਦੋ ਡੰਗ ਦੀ ਚਵਾਈ ਵੀ ਹੋ ਚੁੱਕੀ, ਸ਼ਾਮ ਦੀ ਤੇ ਸਵੇਰ ਦੀ ਸੰਧੂ ਸਾਹਿਬ।
ਅ ਇੱਕ ਕੱਲ ਸ਼ਾਮ ਦੀ, ਇੱਕ ਸਵੇਰ ਦੀ ਹੋ ਗਈ।
ਹਾਂਜੀ, ਤੇ ਇੱਕ ਸਵੇਰ ਦੀ ਸੰਧੂ ਸਾਹਿਬ, ਦੋ ਚਵਾਈਆਂ ਹੋ ਚੁੱਕੀਆਂ।
ਠੀਕ ਹੈ ਜੀ। ਲਓ ਦੋਸਤੋ, ਤੁਸੀਂ ਵੇਖੋ ਇੱਕ ਵਾਰੀ, ਬਹੁਤ ਸੋਹਣੀ ਪਿੱਠ ਪੁੜੇ ਤੋਂ ਪੂਰਾ ਬਾਡੀ ਸਟਰਕਚਰ ਆਪਾਂ ਤੁਹਾਨੂੰ ਦਿਖਾ ਦੇਣਾ ਇਸ ਮੱਝ ਦਾ। ਸੋ ਮਗਰ ਇਹਦੇ ਕੱਟਾ ਆਇਆ, ਮੇਲ ਕਾਫ ਨੂੰ ਜਨਮ ਦਿੱਤਾ ਆ ਬੱਚਾ, ਤੁਸੀਂ ਵੇਖ ਸਕਦੇ ਜੇ। ਠੀਕ ਹੈ ਜੀ। ਸੋ ਕੱਲ ਹੀ ਸੂਈ ਹੈ ਦੋਸਤੋ, ਜੇਰ ਜੂਰ ਪ੍ਰੋਪਰ ਜਿਹੜੀ ਆ ਪੈ ਚੁੱਕੀ ਆ ਤੇ ਬਿਲਕੁਲ ਵੀਰ ਉਹਨਾਂ ਦੇ ਘਰੇ ਇਸ ਫਾਰਮ ਦੇ ਉੱਪਰ ਹੀ ਜੇਰ ਪ੍ਰੋਪਰ ਪਈ ਆ। ਇੱਕ ਸਾਈਡ ਮੈਂ ਤੁਹਾਨੂੰ ਇਧਰੋਂ ਬਹਿਣੀ ਸਾਈਡ ਤੋਂ ਦਿਖਾ ਦੇਣਾ, ਹਵਾਨੇ ਲੇਵੇ ਤੋਂ ਤੁਸੀਂ ਆ ਤਸੱਲੀ ਨਾਲ ਇੱਕ ਵਾਰੀ ਦੇਖ ਲਓ। ਮਿਲਕ ਵੇਨ ਬਹੁਤ ਸੋਹਣੀ ਦੋਸਤੋ, ਮੋਟੀ ਮਿਲਕ ਵੇਨ ਆ ਤੇ ਥਣ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰੋ, ਬਹੁਤ ਖੂਬਸੂਰਤ ਅਡਰ ਕੁਆਲਿਟੀ ਆ। ਹਰ ਵਾਰ ਆਪਾਂ ਗੱਲ ਕਰਦੇ ਦੋਸਤੋ, ਪਸ਼ੂ ਜਿਹੜਾ ਪਸ਼ੂ ਦਾ ਸੁਹੱਪਣ ਵੀ ਮੈਟਰ ਕਰਦਾ, ਬਟ ਕਿਤੇ ਨਾ ਕਿਤੇ ਅਡਰ ਕੁਆਲਿਟੀ, ਹਵਾਨੇ ਦਾ ਸਾਫ ਸੁਥਰਾ ਲੇਵਾ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਦੁਧਾਰੂ ਪਸ਼ੂ ਆ ਤੇ ਦੁੱਧ ਉਤਪਾਦਨ ਵਾਸਤੇ ਆਪਾਂ ਕੋਈ ਪਸ਼ੂ ਖਰੀਦਣਾ ਤੇ ਇਹ ਚੀਜ਼ਾਂ ਜਿਹੜੀਆਂ ਦੋਸਤੋ ਮੈਟਰ ਕਰਦੀਆਂ ਨੇ। ਅਡਰ ਬਹੁਤ ਸੋਹਣਾ, ਬਹੁਤ ਸੋਹਣੀ ਕੁਆਲਿਟੀ, ਬਹੁਤ ਸੋਹਣਾ ਥਣ ਲੱਗਾ, ਬੇਲ ਹਵਾਨੇ ਤੇ ਬਹੁਤ ਜ਼ਿਆਦੀਆਂ ਪਿਆਰੀਆਂ ਉੱਭਰੀਆਂ ਹੋਈਆਂ ਜਿਹੜੀਆਂ ਨਾੜਾਂ ਤੁਹਾਨੂੰ ਦਿਸ ਰਹੀਆਂ। ਠੀਕ ਹੈ ਜੀ। ਸੋ ਚੰਗੇ
ਬਿਲਕੁਲ ਸੰਧੂ ਸਾਹਿਬ, ਆਵੇ ਕੱਲ ਇੱਕ ਵਜੇ ਦੀ ਵੀਡੀਓ ਆਪਾਂ ਭਰਾਵਾਂ ਨੂੰ ਦਿਖਾ ਦਈਏ, ਇਹ ਨਹੀਂ ਹੋ ਸਕਦਾ ਵੀ ਕੋਈ ਕਹਿ ਦੇ ਹੋਵੇ।
ਆ ਜ਼ਰੂਰ ਜੀ, ਲਿਆਓ ਭਾਈ।
ਤੇਰਾਂ ਵੱਜ ਕੇ ਇੱਕ ਵੱਜ ਕੇ ਅੱਠ ਮਿੰਟ ਦੀ ਵੀਡੀਓ ਜੀ, ਜੇਰ ਵਗੈਰਾ ਲਮਕਦੀ ਬਿਲਕੁਲ ਡਨ ਆ।
ਆ ਠੀਕ ਹੈ ਜੀ। ਦੁਪਹਿਰੇ ਸੂਪੀ ਸੀ ਫਿਰ।
ਹਾਂਜੀ, ਕੱਲ ਇੱਕ ਵਜੇ ਦੀ ਸੰਧੂ ਸਾਹਿਬ ਸੂਈ ਹੈ ਮੈਂ।
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਹੈ ਜੀ, ਦੁਪਹਿਰੇ ਦੋਸਤੋ ਇੱਕ ਵਜੇ ਸੂਈ ਆ ਤੇ ਫਿਲਹਾਲ ਤੁਸੀਂ ਵੇਖ ਸਕਦੇ ਜੇ ਅਪਰੋਕਸੀਮੇਟਲੀ ਕੋਈ ਵੀਹ ਬਾਈ ਕੁ ਘੰਟੇ ਦਾ ਸਮਾਂ ਹੋ ਗਿਆ, ਹੁਣ ਤਕਰੀਬਨ ਕੋਈ ਗਿਆਰਾਂ ਕੁ ਵਜੇ ਦਾ ਸਮਾਂ ਹੈ, ਠੀਕ ਆ। ਤੇ ਅੱਛਾ ਵੀਰ ਪਰਮਜੀਤ, ਇੱਕ ਵਾਰੀ ਸੂਆ ਫੇਰ ਆਪਣੇ ਭੈਣ ਭਰਾਵਾਂ ਨਾਲ ਕਨਫਰਮ।
ਸੰਧੂ ਸਾਹਿਬ, ਇਹ ਰੀਜਨਲ ਦੂਸਰਾ ਸੂਆ ਬਾਈ।
ਅੱਛਾ ਜੀ।
ਤੇ ਸੰਧੂ ਸਾਹਿਬ, ਜਿੱਥੋਂ ਆਪਾਂ ਲਈ ਆ, ਆਪਣੇ ਬਿਲਕੁਲ ਹੀ ਖਾਸ ਭਰਾ ਤੋਂ ਲਈ ਆ।
ਜੀ।
ਦੋ ਦੋਨਾਂ ਪਹਿਲੇ ਸੂਏ ਦੱਸਿਆ ਕਿ ਆਪਾਂ ਸੋਲਾਂ ਸਾਢੇ ਸੋਲਾਂ ਲੀਟਰ ਚੋਂਦੇ ਰਹੇ ਝੋਟੀ ਦਾ।
ਠੀਕ ਹੈ ਜੀ।
ਐਤਕੀ ਹੁਣ ਗਰਮੀ ਜ਼ਿਆਦੀ, ਆਪਾਂ ਇਹ ਨਹੀਂ ਕਹਿ ਸਕਦੇ ਵੀ ਅਠਾਰਾਂ ਦਊਗੇ, ਉੱਨੀ ਦਊਗੇ, ਵੀਹ ਦਊਗੀ।
ਜੀ।
ਉਹ ਤੁਹਾਨੂੰ ਸੰਧੂ ਸਾਹਿਬ ਅੱਗੇ ਸੇਵਾ ਤੇ ਆ।
ਉਹ ਅੱਗੇ ਸੇਵਾ ਤੇ ਡਿਪੈਂਡ ਹੈ।
ਪਹਿਲੇ ਸੂਏ ਦਾ ਆਪਣਾ ਇੰਨਾ ਰਿਕਾਰਡ ਹੈ ਝੋਟੀ ਦਾ।
ਠੀਕ ਹੈ ਜੀ। ਬਾਕੀ ਦੋਸਤੋ ਪੂਰੀ ਭਾਰੀ ਆ, ਮੈਂ ਤੁਹਾਨੂੰ ਇੱਕ ਵਾਰੀ ਫਿਰ ਬੈਕ ਸਾਈਡ ਤੋਂ ਦਿਖਾਉਣਾ ਚਾਹੂੰਗਾ ਇਧਰੋਂ।
ਹਾਂਜੀ ਹਾਂਜੀ ਸੰਧੂ ਸਾਹਿਬ।
ਵਜਨ ਲੋਡ ਤੁਸੀਂ ਇੱਕ ਵਾਰੀ ਵੇਖ ਕੇ ਚੈੱਕ ਕਰੋ, ਠੀਕ ਹੈ ਜੀ।
ਹਾਂਜੀ,
ਤੇ ਬਟਨਾਂ ਵਾਲਾ ਲੇਵਾ ਕਰਮਾਂ ਵਾਲੀ ਨੂੰ ਲੱਗਾ, ਤੁਸੀਂ ਆ ਦੇਖੋ ਇੱਕ ਵਾਰੀ ਬੈਕ ਸਾਈਡ ਤੋਂ, ਠੀਕ ਹੈ ਜੀ, ਬਟਨਾਂ ਵਾਲਾ ਲੇਵਾ।
ਬਿਲਕੁਲ ਸੰਧੂ ਸਾਹਿਬ।
ਸੋ ਬੈਕ ਸਾਈਡ ਬਿਲਕੁਲ ਫਾੜੀ ਵਾਲਾ ਚੱਡਾ ਤੇ ਇੱਕ ਸਾਰ ਲੇਵਾ, ਬਿਲਕੁਲ ਬੰਤਰ ਤੁਸੀਂ ਵੇਖੋ ਪੱਧਰ ਵਿਖਾਲਾ, ਬਹੁਤ ਖੂਬਸੂਰਤ
ਹਾਂਜੀ, ਬਾਕੀ ਸੰਧੂ ਸਾਹਿਬ ਚਵਾਪ ਸਮਾਂ ਵੀ ਆਪਾਂ ਹੁਣੇ ਭਰਾਵਾਂ ਨੂੰ ਧਾਰਾਂ ਦਿਖਾਵਾਂਗੇ, ਬਹੁਤ ਹੀ ਜ਼ਿਆਦਾ।
ਆ। ਜ਼ਰੂਰ ਜੀ, ਆ ਜ਼ਰੂਰ ਜੀ, ਜ਼ਰੂਰ।
ਮੈਂ ਤੋੜ ਕੇ ਵਿਖਾਵਾਂ? ਹਾਂਜੀ
ਸੋ ਚੌੜਾ ਪਿੱਠ ਪੂੜਾ ਤੇ ਇੱਕ ਗੱਲ ਦੋਸਤੋ ਜ਼ਰੂਰ ਤੁਸੀਂ ਧਿਆਨ 'ਚ ਰੱਖ ਕੇ ਸੌਦਾ ਕਰ ਲਈ ਵੀਰ ਕੋਈ ਵੀ, ਵੱਡੇ ਕੱਦ ਬੁੱਤ ਵਿੱਚ ਆ, ਸਰੀਰਕ ਢਾਂਚਾ ਇਸ ਮੱਝ ਦਾ ਵੱਡਾ ਹੈ, ਚੌੜਾ ਪਿੱਠ ਪੂੜਾ ਤੇ ਕੋਈ ਛੋਟੀ ਮੱਝ ਨਹੀਂ ਗੀ, ਠੀਕ ਹੈ ਜੀ। ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ, ਇੱਕ ਤੁਸੀਂ ਇਹ ਚੀਜ਼ ਧਿਆਨ ਰੱਖ ਕੇ ਆਇਓ ਵੀ ਪਲੀ ਪਲੋਸੀ ਪੂਰੀ ਹੈ ਕਰਮ ਵਾਲੀ। ਆਫਟਰ ਸੂਣ ਦੀ ਗੱਲ ਕਰ ਲਈਏ ਦੋਸਤੋ, ਸੂਣ ਤੋਂ ਬਾਅਦ ਵੀ ਜੇਕਰ ਦੇਖੀਏ ਤਾਂ ਸਰੀਰ ਜਿਹੜਾ ਉਸੇ ਤਰ੍ਹਾਂ ਮੇਨਟੇਨ ਆ, ਠੀਕ ਆ, ਉਸੇ ਤਰ੍ਹਾਂ ਕਰਮ ਵਾਲੀ ਸਾਂਭੀ ਬੈਠੀ ਹੈ ਸਰੀਰ, ਕਿਸੇ ਪਾਸਿਓਂ ਕੋਈ ਆਪਾਂ ਕਹਿ ਲਈਏ ਵੀ ਟੁੱਟੀ ਨਹੀਂ ਗੀ ਜਾਂ ਪਸ਼ੂ ਇੱਕ ਵਾਰੀ ਤੁਹਾਨੂੰ ਪਤਾ ਵੀ ਠੱਪਾ ਜਿਹਾ ਲਾ ਜਾਂਦਾ।
ਹਾਂਜੀ,
ਫਿਲਹਾਲ ਰਾਜੀ ਪਸ਼ੂ ਆ ਤੇ ਮੇਨਟੇਨ ਆ ਬਿਲਕੁਲ।
ਬਿਲਕੁਲ ਸੰਧੂ ਸਾਹਿਬ, ਸੀਲ ਸਲਾਗਾ, ਤਾਜੀ ਸੂਈ ਹੈ ਕਰਮਾਂ ਵਾਲੀ। ਕੋਈ ਭਰਾ ਭੈਣ ਭਰਾ ਆਪਣੇ ਜਿਸ ਤਰ੍ਹਾਂ ਮਰਜੀ ਚੋਣ, ਬੱਚਾ ਕੋਈ ਚੋਲੇ, ਕੋਈ ਇਹਦੇ ਵਿੱਚ ਕੋਈ ਕਮੀ ਨਹੀਂ ਗੀ।
ਆਹ ਦੇਖੋ, ਆਹ ਦੇਖੋ ਜੀ, ਠੀਕ ਹੈ ਜੀ। ਇੱਥੋਂ ਤੱਕ ਕਿ ਦੋਸਤੋ ਵੀਰ ਨੇ ਬਿਲਕੁਲ ਧਾਰ ਦਿੱਤੀ ਸੀ। ਧਾਰ ਵਾਲਾ ਪਸ਼ੂ ਨਾਰਮਲੀ ਆਪਾਂ ਗੱਲ ਕਰਦੇ ਵੀ ਬਹੁਤ ਮਿੱਠੇ ਪਸ਼ੂ ਆ ਜਿਹੜੇ ਧਾਰਾਂ ਲੈ ਲੈਂਦੇ ਆ, ਠੀਕ ਹੈ ਜੀ। ਧਾਰ ਵਾਲਾ ਪਸ਼ੂ ਵੈਸੇ ਵੀ ਬਹੁਤ ਮਿੱਠਾ ਹੁੰਦਾ ਤੇ ਡਾਇਰੈਕਟ ਥੱਲੇ ਬਹਿ ਕੇ ਜਿਹੜਾ ਕੋਈ ਵੀਰ ਧਾਰ ਦੇਊਗਾ, ਧਾਰ ਦੇਣ ਦੇ ਨਾਲ ਵੀ ਇਹੋ ਜਿਹੇ ਪਸ਼ੂ ਪਸਮਾ 'ਚ ਆ ਜਾਂਦੇ ਆ। ਤੇ ਬਾਕੀ ਬਹੁਤ ਸੋਹਣੇ ਸਟਰਕਚਰ, ਬਹੁਤ ਸੋਹਣੀ ਬਾਡੀ ਬਣਤਰ ਦੇ ਵਿੱਚ ਇਹ ਮੱਝ ਜਿਹੜੀ ਵੀਰ ਦੇ ਕੋਲੇ ਵਿਕਾਊ ਆ ਤੇ ਸੂਈ ਆ। ਸੋ ਬਹੁਤ ਭੈਣ ਭਰਾ ਜਿਹੜੀ ਇੱਕ ਦੋਸਤੋ ਡਿਮਾਂਡ ਕਰਦੇ ਆ ਵੀ ਸੂਇਆ ਸਵਾਇਆ ਪਸ਼ੂ ਖਰੀਦਣਾ, ਕਿਉਂਕਿ ਸੌ ਤਰ੍ਹਾਂ ਦੀਆਂ ਮੁਸ਼ਕਲਾਂ ਹੁੰਦੀਆਂ ਵੀ ਜੇਰ ਕਈ ਵਾਰਾਂ ਕਈ ਵਾਰਾਂ ਵੀਰ ਜਿਹੜੇ ਅਣਜਾਣ ਉਹਨਾਂ ਕੋਲ ਜਾ ਕੇ ਕਈ ਵਾਰ ਪ੍ਰੋਪਰ ਜੇਰ ਨਹੀਂ ਪੈਂਦੀ ਜਾਂ ਕਾਰ ਉਹ ਜਿਹੀ ਜਿਹੜੀ ਹੈ ਦੋਸਤੋ ਕਾਰਗੁਜ਼ਾਰੀ ਨਹੀਂ ਹੁੰਦੀ।
ਹਾਂਜੀ ਹਾਂਜੀ
ਫਿਲਹਾਲ ਤੁਸੀਂ ਵੇਖੋਗੇ ਬਿਲਕੁਲ ਸੂਈ ਸਵਾਈ ਇਹ ਮੱਝ। ਤੇ ਚੋਣ ਚਾਣ ਕਿੱਦਾਂ ਉਹ ਵੀ ਆਪਾਂ ਤੁਹਾਨੂੰ ਇੱਕ ਵਾਰੀ ਬੱਚਾ ਲਾ ਕੇ ਵੀਰ ਪਰਮਜੀਤ ਨੂੰ ਕਹਿੰਦੇ ਆ ਆ ਦਿਖਾਈਏ ਵੀਰ ਜੀ ਮਾੜਾ ਜਿਹਾ।
ਸੰਧੂ ਸਾਹਿਬ, ਬਹੁਤ ਹੀ ਚੰਗੀ, ਆਪਾਂ ਬੱਚਾ ਲਾ ਕੇ ਸਾਰੇ ਭਰਾਵਾਂ ਨੂੰ ਦਿਖਾ ਦਿੰਨੇ ਆ।
ਸੋ ਬੱਚਾ ਲਾ ਕੇ ਦੋਸਤੋ ਚਾਰੇ ਥਾਂ ਭਰਾ ਕੇ ਆਪਾਂ ਤਸੱਲੀ ਨਾਲ ਤੁਹਾਨੂੰ ਦਿਖਾ ਦਿੰਦੇ ਆ, ਤਾਂ ਜੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤੇ ਬੇਚਿੰਤ ਬੇਧੜਕ ਤੁਸੀਂ ਸੌਦਾ ਕਰ ਸਕੋ। ਬਾਕੀ ਸਫਾਈਆਂ ਸਫਾਈਆਂ ਤੇ ਭਾਰੇ ਜੁੱਸੇ ਦੇ ਵਿੱਚ ਇਹ ਮੱਝ ਆ, ਸੋ ਬਹੁਤ ਪਸੰਦ ਆਊਗੀ ਜਿਹੜਾ ਕੋਈ ਵੀਰ ਖਰੀਦਦਾਰ ਆਉਂਦਾ, ਪਸੰਦ ਆਊਗੀ ਉਹਨੂੰ। ਤੇ ਵੀਰ ਪਰਮਜੀਤ ਨਾਰਮਲੀ ਗੱਲ ਕਰੀਏ ਕੋਈ ਪਹਿਲੇ ਸੂਬੇ ਦੇ ਵਿੱਚ ਫਿਰ ਦੁੱਧ ਵਧੀਆ ਚਵਾਇਆ ਹੋਊਗਾ?
ਹਾਂਜੀ ਸੰਧੂ ਸਾਹਿਬ, ਸਾਢੇ ਸੋਲਾਂ ਲੀਟਰ ਪਹਿਲੇ ਸੂਏ ਦੇ ਨੇ ਦੁੱਧ ਰਿਕਾਰਡ ਕਰਨ ਵਾਲੀ ਨੇ ਚੋਇਆ।
ਹਾਂਜੀ,
ਆਪਾਂ ਬਿਲਕੁਲ ਆਪਦੇ ਖਾਸ ਬੰਦੇ ਤੋਂ ਸੰਧੂ ਸਾਹਿਬ ਲਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਠੀਕ ਹੈ ਜੀ, ਸੋ ਚੰਗੀ ਮਿਲਕਿੰਗ ਆ ਦੋਸਤੋ। ਵੈਸੇ ਇੰਨਾ ਦੁੱਧ ਕੋਈ ਚੰਗੀ ਕਾਰਗੁਜ਼ਾਰੀ ਜਾਂ ਚੰਗੀ ਸੇਵਾ ਕਰ ਲੂਗਾ ਦੁੱਧ ਇੰਨਾ, ਐਡੀ ਵੱਡੀ ਮੱਝ ਨੂੰ ਆਂਦਾ ਕੁਛ ਨਹੀਂਗਾ। ਵੈਸੇ ਕਈ ਨਸਲਾਂ ਵਸਲਾਂ ਨੇ ਦੁੱਧ ਹੀ ਕੱਢਣਾ ਹੁੰਦਾ।
ਇਹ ਚੋਪਰ ਵੀ ਸੰਧੂ ਸਾਹਿਬ ਖੁੱਲਾ ਹੀ ਦਾਲ ਆਉਂਦਾ ਰਿਹਾ ਸ਼ਾਮੀ ਵੀ ਤੇ ਸੁਬਾਹ ਵੀ।
ਬਾਕੀ ਓਕੇ,
ਬਹੁਤ ਪਤਾ ਹੀ ਨਹੀਂ ਇਹਨੇ ਖੁੱਲਾ ਹੀ ਪੀਤਾ, ਉਹਦੇ ਮਨ ਆਇਆ ਹੀ।
ਆ ਠੀਕ ਹੈ ਜੀ।
ਬਹੁਤ ਤੇਜ਼ ਆ।
ਬੱਚੇ ਵੀ ਉਹ ਵੀਰ ਪਰਮਜੀਤ ਖੁੱਲਾ ਦੁੱਧ ਪੀਣਗੇ ਜਿਨ੍ਹਾਂ ਦੇ ਮਾਵਾਂ ਦੇ ਥੱਲੇ ਚੰਗੇ ਦੁੱਧ ਨੇ।
ਹਾਂਜੀ ਹਾਂਜੀ
ਹਾਂ, ਲਓ ਵੀ ਮਗਰ ਕਟਾ ਦੋਸਤੋ, ਚੰਗਾ ਹੁੰਦਲ ਹੇੜ ਮਗਰ ਕਟਾ, ਚੰਗਾ ਸੋਹਣੀ ਗਰੋਥ। ਤੇ ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਜੀ ਥਣ ਦੇ ਬਾ। ਆਹ ਦੇਖੋ, ਕਿਸੇ ਤਰ੍ਹਾਂ ਦੀ ਕੋਈ ਲੁਸ਼ੂ ਲੁਸ਼ੂ ਨਹੀਂ ਗੀ ਦੋਸਤੋ, ਕੋਈ ਕਾਲ ਨਹੀਂ ਗੀ ਮੱਝ ਦੇ ਵਿੱਚ, ਬਿਲਕੁਲ ਠੰਡੀ ਧੀਰੀ ਐਨ ਸੀਲ ਸਲੱਗ।
ਹਾਂਜੀ ਹਾਂਜੀ
ਆਹ ਦੇਖੋ। ਸੋ ਨਾਲ ਦੀ ਨਾਲ ਦੋਸਤੋ ਬੱਚੇ ਨੂੰ ਚੁੰਘਾ ਕੇ ਤੇ ਪਸਮਾ ਤੋਂ ਬਾਅਦ ਆਪਾਂ ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਵਾ ਦਾਂਗੇ। ਸੋ ਕਿਸੇ ਰਕਮ ਦਾ ਕੋਈ ਭੂਰ ਛੱਟਾ ਉਹ ਪਤਾ ਲੱਗ ਜਾਊਗਾ। ਉਸ ਤੋਂ ਬਾਅਦ ਮੇਰਾ ਵੀਰ ਆਪਣੇ ਹੱਥੀਂ ਵੀ ਤੁਸੀਂ ਚਵਾਈ ਕਰਕੇ ਤਸੱਲੀ ਕਰ ਲਿਓ, ਅੱਖੀ ਮੱਝ ਨੂੰ ਪੂਰਾ ਦੇਖ ਲਿਓ, ਜਿੱਡੀ ਵੱਡੀ ਦੱਸੀ ਗਈ ਆ, ਜਿੱਡੇ ਢਾਂਚੇ ਦੀ ਦੱਸੀ ਗਈ ਆ, ਉਹ ਤੁਸੀਂ ਵੈਰੀਫਾਈ ਕਰ ਲਿਓ, ਠੀਕ ਆ। ਆ ਵੀਰ ਪਰਮਜੀਤ, ਭਾਂਡਾ ਫੜ ਲੈਣਾ ਸੀ ਕੋਈ ਕਿ
ਹਾਂਜੀ ਸੰਧੂ ਸਾਹਿਬ, ਉਹ ਵੇਖ ਸੰਧੂ ਸਾਹਿਬ ਬਾਲਟੀ।
ਆ ਬਾਲਟੀ ਫੜ ਲਿਆ ਜੀ। ਲਓ ਦੋਸਤੋ, ਠੀਕ ਹੈ ਜੀ। ਸੋ ਚੋਣ ਜਾਣ ਤੁਸੀਂ ਆਪ ਦੇਖੋ।
ਬਿਲਕੁਲ ਸੰਧੂ ਸਾਹਿਬ ਭੋਲੀ ਹੈ ਮੱਝ।
ਆਹ ਲਓ ਜੀ, ਲਓ ਜੀ, ਇਹ ਮਗਰਲੇ ਥਣਾਂ ਦੀ ਚਵਾਈ ਹੈ ਦੋਸਤੋ, ਠੀਕ ਹੈ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ ਕੱਲੇ ਕੱਲੇ ਥਾਂ ਦੀ ਭਰਾਵਾਂ ਨੂੰ ਸਾਰੀ ਚੈੱਕ ਕਰਾ ਦਿੰਦੇ, ਕੋਈ ਗੱਲ ਨਹੀਂ।
ਆਹ ਲਓ ਜੀ, ਲਓ ਵੀ ਭਰਾਵੋ, ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਅਗਲੇ ਥਣਾਂ ਦੀ ਚਵਾਈ ਹੈ ਦੋਸਤੋ ਜਿਹੜੀ ਤੁਸੀਂ ਦੇਖ ਰਹੇ ਜੀ।
ਬਿਲਕੁਲ ਸੰਧੂ ਸਾਹਿਬ ਭੋਲੀ ਆ, ਕੋਈ ਕਰਮ ਵਾਲੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਜਿਸ ਤਰ੍ਹਾਂ ਮਰਜ਼ੀ ਕੋਈ ਭਰਾ ਆਵੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਓਕੇ ਵੀਰ ਜੀ, ਓਕੇ।
ਹਾਂਜੀ।
ਲਓ ਦੋਸਤੋ, ਇਹ ਚੁਆਈ ਸੀਗੀ, ਠੀਕ ਹੈ ਜੀ। ਫਿਲਹਾਲ ਵਿੱਚ ਇਹ ਦਿਖਾ ਦਿੱਤੀ ਹੈ ਤੁਹਾਨੂੰ ਚੁਆਈ, ਬੌਲੇ ਤੇ ਚੱਲ ਰਹੀ ਹੈ ਮੇਰਾ ਵੀਰ, ਲਿਜਾ ਕੇ ਜਿਹੜਾ ਤੁਸੀਂ ਬੌਲਾ ਬਣਾ ਬਣਾ ਕੇ ਪੀਓ।
ਬਿਲਕੁਲ ਸੰਧੂ ਸਾਹਿਬ, ਕੋਈ ਭਰਾ ਖੜੇ ਜਾ ਕੇ ਬੋਲਾ ਖਾਵੇ, ਸੇਵਾ ਕਰੇ ਕਰਮ ਵਾਲੀ ਦੇ, ਚੰਗਾ ਦੁੱਧ ਚੋਵੇ।
ਹਾਂ ਬਿਲਕੁਲ। ਅੱਛਾ ਵੀਰ ਪਰਮਜੀਤ, ਲੈਣ ਦੇਣ ਦੀ ਗੱਲ ਆਉਂਦੀ ਆ, ਕੀ ਕਰਾਂਗੇ ਮੁੱਲ ਦਾ?
ਹਾਂਜੀ। ਲੈਣ ਦੇਣ ਸੰਧੂ ਸਾਹਿਬ, ਮੈਂ ਤੇ ਚਲੋ ਜ਼ਿਆਦੇ ਪੈਸਿਆਂ ਦੀ ਆ ਤੇ ਆਪਾਂ ਲੈਣ ਦੇਣ ਇਹਦਾ ਇੱਕ ਤੀਹ ਲਵਾਂਗੇ, ਇਹਦੇ ਵਿੱਚੋਂ ਦੋ ਹਜ਼ਾਰ ਛੋਟ ਕਰਦੀ, ਇੱਕ ਅਠਾਈ ਦੀ ਮੱਝ ਦੇ ਦੀ।
ਇੱਕ ਅਠਾਈ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ, ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਹਨਾ।
ਚਲੋ ਸੰਧੂ ਸਾਹਿਬ, ਇੱਕ ਹਜ਼ਾਰ ਹੋਰ, ਇੱਕ ਲੱਖ ਸਤਾਈ ਹਜ਼ਾਰ ਦੀ ਦੇ ਦਾਂਗੇ ਆਪਾਂ ਮੱਝ।
ਲਓ ਵੀ,
ਮੁੱਲ ਕਰਾਈਏ ਇੱਕ ਤੀਹ ਕਰਾ ਲਓ, ਪੈਂਤੀ ਕਰਾ ਲਓ, ਇੱਕ ਸਤਾਈ ਦੀ ਮੱਝ ਦੇ ਦਾਂਗੇ।
ਲਓ ਵੀ ਦੋਸਤੋ, ਠੀਕ ਹੈ ਜੀ। ਸੋ ਫੁੱਲ ਹੈਵੀ ਬਾਡੀ weight ਦੀ ਆ ਜਿਹੜੀ ਦੋਸਤੋ ਇਹ ਮੱਝ ਇੱਕ ਲੱਖ ਸਤਾਈ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ।
ਹਾਂਜੀ
ਸੋ ਠੰਡੀ ਧੀਰੀ ਆ, ਮਿੱਠੀ ਆ, ਬਾਕੀ ਤੁਸੀਂ ਓਵਰਆਲ ਪੂਰੀ ਸਾਰੀ ਚਵਾਈ ਦੇਖ ਹੀ ਲਈ ਆ।
ਹਾਂਜੀ ਹਾਂਜੀ ਬਿਲਕੁਲ ਸੰਧੂ ਸਾਹਿਬ, ਜਿਸ ਤਰ੍ਹਾਂ ਵਾਰ-ਵਾਰ ਜਿਸ ਤਰ੍ਹਾਂ ਕੋਈ ਕੋਈ ਕਰਮ ਵਾਲੀ ਦੇ ਵਿੱਚ ਕੋਈ ਲੁਸ਼ੂ ਪੁਸ਼ੂ ਉਹੋ ਜਿਹਾ ਕੋਈ ਗੱਲ ਨਹੀਂ ਹੈਗੀ।
ਹਾਂ ਹਾਂਜੀ ਹਾਂਜੀ, ਲਓ ਜੀ,
ਜਿਸ ਤਰ੍ਹਾਂ ਮਰਜ਼ੀ ਕੋਈ ਦੋ ਵਾਰਾਂ ਤਿੰਨ ਟਾਈਮ ਚੋਲੇ, ਕੋਈ ਕੰਪਲੇਂਟ ਨਹੀਂ।
ਠੀਕ ਹੈ ਜੀ। ਅੱਛਾ ਵੀਰ ਪਰਮਜੀਤ, ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਸੰਧੂ ਸਾਹਿਬ ਆਪਣਾ ਅਠਾਸੀ ਸੱਤ ਪੱਚੀ ਪੈਂਹਠ ਨੌ ਤੀਹ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਹੈ ਜੀ। ਲਓ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਇੱਕ ਤੁਹਾਨੂੰ ਇਹ ਮੱਝ ਦਿਖਾਉਣੀ ਸੀ ਕਿ ਵੀਰ ਪਰਮਜੀਤ ਸਿੰਘ ਉਹਨਾਂ ਦੇ ਫਾਰਮ ਤੋਂ। ਬਾਕੀ ਮੱਝ ਪਸੰਦ ਆ ਜਾਊਗੀ ਤੁਹਾਨੂੰ, ਪਸੰਦ ਆਈ ਹੋਊਗੀ। ਵੀਡੀਓ ਵੱਧ ਤੋਂ ਵੱਧ ਆਪਣਾ ਫਰਜ਼ ਸਮਝ ਕੇ ਦੋਸਤੋ ਸ਼ੇਅਰ ਕਰ ਦਿਓ ਤਾਂ ਜੋ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਆਪਣੀ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।